ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਬੈੜ ਤਾਜੀ ਸੂਣ ਵਾਲੀ ਤੇ ਇੱਕ ਪਾਲਕ ਬੱਚੀ ਦਿਖਾਵਾਂਗੇ ਘਰੇਲੂ ਨਾਗਾ ਵੀਰਾਂ ਦੇ। ਰੇਟ ਡਿਟੇਲ ਪੁੱਛਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਵੀਰੇ ਗਹਿਲਾ, ਨਾਮ ਮੇਰਾ ਗਗਨਦੀਪ ਸਿੰਘ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਵੀਰ ਆਪਣਾ?
ਮੋਬਾਈਲ ਨੰਬਰ 9872904780।
98729
04780।
04780।
80, ਹਾਂ।
ਜਿਹੜੀ ਪਹਿਲਾ ਨੰਬਰ ਤੇ ਆਪਾਂ ਬੈੜ ਦੇਖ ਰਹੇ ਹਾਂ, ਕਿੰਨੀ ਕੁ ਉਮਰ ਆ ਬੱਚੀ ਦੀ ਇਹਦੀ?
ਇਹਦੀ ਵੀਰੇ ਮੰਨ ਕੇ ਚੱਲ ਬਾਈ ਇਹ 24 25 ਕੁ ਮਹੀਨੇ ਹੀ ਹੋਊਗੀ ਯਾਰ।
ਠੀਕ ਹੈ, ਕਿਆ ਆਪਣੀ ਘਰ ਦੀ ਬੈੜ ਦੀ ਹੋਈ ਹੈ?
ਹਾਂ, ਆਹ ਬੈੜ ਆ, ਬੈੜ ਵੀ ਦੇਖ ਲੈ ਆਪਣੇ ਵੀ ਐ ਨੀ ਵੀ।
ਅੱਛਾ, ਔਰ ਲਿਆ ਵੱਡੀ ਬੈੜ।
ਵੱਡੀ ਬੈੜ ਆ, ਇਹਦੀ ਬੱਸੀ ਆ।
ਠੀਕ ਹੈ, ਕਿੰਨਾ ਕੁ ਦੁੱਧ ਦਿੰਦੀ ਹੈ ਗਾਂ ਇਹ?
ਇਹ ਦੁੱਧ ਹੈਗਾ ਵੀਰੇ 40 ਲੀਟਰ।
ਠੀਕ ਹੈ, ਉਹਦੀ ਬੱਚੀ ਹੈਗੀ ਹਨਾ?
ਉਹਦੀ ਬੱਸੀ ਆ ਗਈ।
ਇਹ ਆਪ ਕਿਹੜੇ ਟੀਕੇ ਦੇ ਪਤਾ ਕੁਛ?
ਇਹ ਆਪ ਯਾਰ ਮੈਨੂੰ ਐਂ ਤਾਂ ਵੀਰੇ ਪਤਾ ਨਹੀਂ, ABS ਦਾ ਟੀਕਾ ਸੀ ਕੋਈ।
ਮੰਨ ਲਾ ਇੰਨੀ ਆਪਾਂ ਗੌਰ ਨਹੀਂ ਰੱਖਦੇ।
ਇੰਨੀ ਗੌਰ ਨਹੀਂ, ਉਹ ਮਤਲਬ ਧਰਾਇਆ ਮਹਿੰਗਾ ਸੀ।
ਠੀਕ ਆ, ਹੁਣ ਕਿਹੜਾ ਲੱਗਿਆ ਵਾ ਅੱਗੇ?
ਹੁਣ ਇਹਦੇ ਲੱਗਿਆ ਵਾ 700 ਰੁਪਇਆ ਲੈ ਕੇ ਗਿਆ ਸੀ ਇੱਕ ਟੀਕੇ ਦਾ, ਦੋਵਾਂ ਦਾ 1400 ਲੈ ਕੇ ਗਿਆ ਸੀ। ਐ ਨਹੀਂ ਪਤਾ ਕਿਹੜਾ ਉਹ ਵੀ, ਮੈਂ ਡਾਕਟਰ ਨੂੰ ਤਾਂ ਗੱਲ ਕਰ, ਵਧੀਆ ਗਿਆ, ਡਾਕਟਰ ਨਾਲ ਗੱਲ ਕਰਾ ਦੂੰ।
ਮਤਲਬ ਵਧੀਆ ਵਧੀਆ ਕਹਿ ਕੇ ਭਰਾਇਆ ਹੈਗਾ। ਧੋਰੀ ਫੋਲੀ ਬਾਹਰ ਨੂੰ ਤੇ ਦਿਨ ਸਹੀ ਕਹਿ ਕੱਢਦੀ ਅੱਜ?
ਦਿਨ ਇਹ ਵੀਰੇ 1 ਤਰੀਕ ਨੂੰ ਪੂਰੇ ਆ, ਉੱਤੇ ਵੀ ਲੈ ਸਕਦੀ ਆ।
5-6 ਦਿਨ ਬਾਕੀ ਆ।
ਹਾਂ, 1 ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ, ਤੇ ਦੁੱਧ ਦਾ ਅੰਦਾਜ਼ਾ ਆਪਾਂ ਨੂੰ ਗਾਂ ਵਾਲੇ ਹਿਸਾਬ ਨਾਲ ਤੇ ਬਾਡੀ ਬਾਤ ਦੇਖ ਕੇ ਵੀ ਕਿੰਨਾ ਕੁ ਪਾ ਦੂਗੀ ਦੁੱਧ ਇਹ?
ਯਾਰ ਗਾਂ ਦੇ ਹਿਸਾਬ ਨਾਲ ਤਾਂ ਵੀਰੇ ਆਇਆ ਵੀ 20 25 ਲੀਟਰ ਦਾ ਮਾਮੂਲੀ ਗੱਲ ਹੈ ਜਿਹੜੇ ਹਿਸਾਬ ਨਾਲ।
ਕਹਿੰਦੇ ਆਪਾਂ 20 ਤੋਂ ਪਾਰ ਮੰਨ ਲਏ ਬੰਦਾ।
ਪਰ ਹਾਂ, ਹਲੇ ਉਮਰ ਵੀ ਕੁਛ ਨਹੀਂ ਨਾ ਬੱਸੀ ਦੀ।
ਸੋ ਫਿਰ ਠੀਕ ਹੈ, ਲੈ ਜਾ ਬਾਹਰ ਨੂੰ ਚਲਾ।
ਇੱਧਰ ਕੋਈ ਨਾ, ਸੀਲ ਬਥੇਰੀ ਆ ਤੇ ਜਿਵੇਂ ਕੋਈ ਆਏ ਨਹੀਂ, ਹੱਥ ਲਾਈ ਚੱਲ ਜਿਵੇਂ ਮਰਜੀ।
ਠੀਕ ਹੈ, ਠੀਕ ਹੈ, ਸੀਲ ਗਰੀ ਪੂਰੀ ਹੈ ਹਨਾ ਜਮਾ।
ਹਾਂ।
ਸੋ ਬਾਕੀ ਬੇਲ ਬੂਲ ਵੱਡੀ ਵੱਡੀ ਬਹੁਤ ਆ, ਕੱਦ ਕਾਠ ਕੋਈ ਵੀ ਛੋਟੀ ਨਾ ਮੰਨੇ, ਚੰਗੀ ਜਾਂਦੇ ਆ। ਇੱਕ ਕਿਹੜਾ ਹੋਰ ਕਾਲੀ ਦੂਰ ਨੂੰ ਬੜਾ ਤੇ ਸੁਨੱਖੀ ਸੁਨੱਖੀ ਬੱਚੀ ਬਹੁਤ ਆ। ਪਹਿਲਾ ਸੂਆ ਸੂ ਰਹੀ ਆ ਤੇ ਉਮਰ ਲਗਭਗ ਇਹਦੀ ਹੈਗੀ 24-25 ਮਹੀਨੇ, 2 ਸਾਲ ਤੋਂ ਉੱਪਰ ਹੀ ਆ ਥੋੜੀ ਜਿਹੀ ਹਨਾ। ਉਹ ਦੇਖੋ ਯਾਰ, ਬੱਚੀ ਪੂਰੀ ਜਵਾਨੀ ਦੇ ਵਿੱਚ ਹੈਗੀ ਤੇ ਬਾਕੀ
ਆਏ ਵੀ ਸੀਲ ਵੀ ਪੂਰੀ ਆ, ਕੋਈ ਆਏ ਨਹੀਂ, ਜਿਵੇਂ ਮਰਜੀ ਹੱਥ ਪਾਈ ਚੱਲ, ਕਿਤੇ ਲਾਈ ਚੱਲ ਲੈ।
ਠੀਕ ਹੈ, ਜਮਾਂ ਨਜ਼ਾਰੇਦਾਰ ਹਨਾ। ਤੇ ਥਣ ਸੋਹਣਾ ਕੱਢੂ, ਚਾਹੇ ਮਸ਼ੀਨੀ ਚਵਾਈ ਕਰ ਲਿਓ ਚਾਹੇ ਹੱਥੀ ਜਮਾ।
ਹਾਂ ਹਾਂ,
ਸੋ ਘਰ ਦੀ ਵੀਰ ਦੀ ਬੱਚੀ।
ਬਰੀਡ ਆ ਪੂਰੀ ਤਕੜੀ।
ਠੀਕ ਹੈ, ਸੋ ਥਣ ਇੱਕ ਨੇੜ ਦਾ ਆਪਾਂ ਫੇਰ ਦਿਖਾ ਦਿੰਨੇ ਆ। ਸੋ ਥਣ ਦੇਖ ਸਕਦੇ ਹੋ ਨੇੜ ਤੋਂ, ਸੋਹਣੇ ਸਾਫ ਸੁਥਰੇ ਚਾਰੇ ਥਣ। ਤੇ ਬਾਈ ਜੀ ਰੇਟ ਆਪਾਂ ਇਹਦਾ ਕੀ ਰੱਖਿਆ ਹੈਗਾ?
ਇਹਦਾ ਵੀਰੇ ਮੁੱਲ ਫੋਨ ਤੇ ਕਰਾਂਗੇ।
ਚੀਜ਼ ਦੇ ਹਿਸਾਬ ਜੇ ਨਾਲ ਹੀ ਹੋਊਗਾ।
ਹਾਂ, ਹਿਸਾਬ ਜੇ ਨਹੀਂ।
ਅੱਗੇ ਇੱਕ ਬੱਚੀ ਦੇਖੀ ਨੇ ਪਾਲਕ ਆਪਾਂ।
ਇਹਦੇ ਵੀਰੇ 10 ਦਿਨ ਹੋਇਆ ਟੀਕਾ ਧਰਾਏ ਨੂੰ।
ਠੀਕ ਹੈ,
ਇਹਦੇ ਟੀਕਾ ਨਾਰਮਲੀ ਜਲਸੀ ਵਾਲਾ ਧਰਾਇਆ।
ਠੀਕ ਹੈ, ਠੀਕ ਹੈ। ਦੰਦ ਤਾਂ ਨਹੀਂ ਦੇਖਿਆ ਆਪਾਂ?
ਇਹਦੇ ਨਹੀਂ ਦੇਖੇ।
ਉਹਦੇ ਵੀ ਨਹੀਂ ਦੇਖੇ ਕਦੇ ਆਪਾਂ?
ਉਹਦੇ ਤਾਂ ਦੁੱਗੇ ਕੱਢਦੇ ਵਾਲੇ ਕੱਢ ਗਈ, ਜਾਣੀ ਕਿ ਦੋ ਮੈਂ ਇਹਨੂੰ ਇਹਨੇ ਦੇਖਣੇ ਨਹੀਂ ਆਉਂਦੇ, ਬੰਦੇ ਨੂੰ ਦਿਖਾਏ ਸੀ, 2 ਕੁ ਮਹੀਨੇ ਹੋ ਗਏ ਤੇ ਦੁੱਗੇ ਕੱਢੇ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ ਹਾਂ, ਘਰੇਲੂ ਹੀ ਆ ਵੀਰੇ।
ਤੇ ਕਰੋ ਘਰੇਲੂ ਪਸ਼ੂ ਆ ਗਏ ਦੋਨੇ ਹਨਾ? ਤੇ ਇਹ ਵੀ ਚੰਗੀ ਬੈਠਦੀ ਹੈ ਵਧੀਆ।
ਹਾਂ, ਇਹਦੀ ਬੈਠ ਵੀਰੇ ਆਪਣੇ ਕੋਲ ਯਾਰ ਮਰ ਗਈ, ਅਟੈਕ ਹੋ ਕੇ ਉਹ ਬੈਠਦੀ ਹੈ।
ਠੀਕ ਹੈ, ਠੀਕ ਹੈ। ਤੇ ਕਿੰਨੇ ਦੁੱਧ ਵਾਲੀ ਬੈਠ ਸੀ ਉਹ?
ਉਹ ਵੀਰੇ 25 ਕੁ ਲੀਟਰ ਸੀਗਾ।
ਠੀਕ ਹੈ, ਇਹਦਾ ਮੁੱਲ ਬੜੀ?
ਇਹਦਾ ਮੁੱਲ ਵਾੜੀ ਆ ਯਾਰ, ਦੇਣ ਲੈਣ ਜੇ ਵੀ 20,000 ਰੁਪਈਆ ਹੀ ਆ। ਦੇਣ ਲੈਣਾ ਮੁੱਲ, ਚਾਹੇ 25 ਕਰਾ ਲੇ, ਕੁਛ ਕਰਾ ਲੇ, ਦੇਣੀ ਆ।
20 ਦੀ 20,000 ਦੀ ਬੱਚੀ ਦੇ ਦਾਂਗੇ।
ਹਾਂ।
ਠੀਕ ਹੈ, ਠੀਕ ਹੈ। ਤੇ ਝੋਲੇ ਝਾਲੀ ਬੜੀ ਜ਼ਬਰਦਸਤ ਆ, ਹਨਾ? ਹਾਂ, ਤੋਰ ਦੀ ਬਾਹਰ ਨੂੰ।
ਹਾਂ, ਝੋਲੀ ਖੋਲ ਕੇ ਦਿਖਾ ਦਿੰਦਾ ਵੀਰੇ।
ਕੱਦ ਕਾਠ ਵਗੈਰਾ ਤੇ ਤੋਰਾ ਵਗੈਰਾ ਦੇਖੋ ਬੱਚੀ ਦਾ, ਸੋਹਣਾ ਸਾਫ ਸੁਥਰਾ। ਸਿਰਫ 20,000 ਰੁਪਇਆ ਦੇਣ ਲੈਣ ਵਾਲਾ ਰੇਟ ਹੈ ਵੀ। ਇੱਕ ਦਾ ਅਟੈਕ ਹੋ ਗਿਆ, ਇਹਦੀ ਮਾਂ ਗੁਜ਼ਰ ਗਈ ਸੀਗੀ, ਉਸ ਵੈੜ ਦੀ ਬੱਚੀ ਹੈਗੀ ਤੇ ਨਗ ਤਿੰਨ ਚਾਰ ਵੀਰ ਕਹਿੰਦਾ ਹੋ ਗਏ ਨੇ, ਬੰਨੇ ਕਰਨੇ ਔਖੇ ਹਨਾ।
ਹਾਂ, ਪੈਸਿਆਂ ਦੀ ਲੋੜ ਸੀ ਵੀਰੇ ਇੱਕ।
ਤੇ ਬਾਕੀ ਚਲੋ ਕਬੀਲਦਾਰੀ ਘਰ ਦੇ ਵਿੱਚ ਪਸ਼ੂ ਇਹੀ ਚੀਜ਼ ਹੈ, ਇੱਕ ਗਹਿਣਾ ਹੁੰਦਾ, ਜਦੋਂ ਜ਼ਰੂਰਤ ਆ ਵੇਚੋ ਇਹਨਾਂ ਨੂੰ। ਤੇ ਇੱਕ ਪਾਲਕ ਬੱਚੀ ਸਿਰਫ 20,000 ਰੇਟ। ਇੱਕ ਦਿਖਾਤੀ ਬੱਚੀ ਘਰੇਲੂ ਸੂਣ ਵਾਲੀ, ਤੁਸੀਂ ਚੰਗੀ ਸੇਵਾ ਕਰ ਲਓਗੇ 25 ਪਰ 20 22 ਲੀਟਰ ਮੰਨ ਕੇ ਲੈ ਲਿਓ। ਰੇਟ ਵੀਰ ਕਹਿੰਦਾ ਫੋਨ ਤੇ ਕਰੂੰਗਾ। ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਨੰਬਰ ਬੋਲ ਦਿਓ ਬਾਈ ਜੀ ਆਪਣਾ।
9872904780।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।